ਅੱਜ ਦੀ ਵਿਚਾਰ ਚਰਚਾ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਖਬਰ ਸੂਤਰਾਂ ਦੇ ਹਵਾਲੇ ਦੇ ਨਾਲ, ਵੱਖ-ਵੱਖ ਅਖਬਾਰੀ ਅਦਾਰਿਆਂ ਦੇ ਹਵਾਲੇ ਦੇ ਨਾਲ ਆ ਰਹੀ ਹੈ ਕਿ ਜੋ amritpal singh ਨੇ, ਖਡੂਰ ਸਾਹਿਬ ਤੋਂ ਜਿਹੜੇ ਐਮਪੀ ਨੇ, ਉਹਨਾਂ ਦਾ ਜਿਹੜਾ ਐਕਸਟੈਂਸ਼ਨ ਹੈ NSA ਦਾ 1 ਸਾਲ ਦਾ ਹੋਰ ਵਧਾ ਦਿੱਤਾ ਗਿਆ। ਤੇ ਇਹ ਦਰਸ਼ਕਾਂ ਦੀ ਜਾਣਕਾਰੀ ਲਈ ਦੱਸ ਦਈਏ ਕਿ ਪਿਛਲੇ 2 ਸਾਲ ਤੋਂ ਲਗਾਤਾਰ ਅਸਾਮ ਦੀ dibrugarh ਜੇਲ੍ਹ ਦੇ ਵਿੱਚ NSA ਕਾਨੂੰਨ ਦੇ ਤਹਿਤ ਨਜ਼ਰਬੰਦ ਨੇ ਤੇ ਹੁਣ ਇਹਨਾਂ ਦਿਨਾਂ ਦੇ ਵਿੱਚ ਅਪ੍ਰੈਲ ਦੇ ਵਿੱਚ ਉਹਨਾਂ ਦੀ ਜਿਹੜੀ NSA ਸੀ ਉਹ ਖਤਮ ਹੋ ਰਹੀ ਸੀ, ਤਾਂ ਉਸ ਤੋਂ ਪਹਿਲਾਂ ਹੀ ਪੰਜਾਬ ਗਵਰਨਮੈਂਟ ਨੇ ਇਹ ਸਾਰਾ ਤੈਅ ਕਰ ਲਿਆ ਕਿ ਉਹਨਾਂ ਦਾ 1 ਸਾਲ ਦਾ NSA ਦਾ ਐਕਸਟੈਂਸ਼ਨ ਜਿਹੜਾ ਹੈ ਉਹ ਮੁੜ ਤੋਂ ਕੀਤਾ ਜਾ ਰਿਹਾ ਜਾਂ ਆਲਮੋਸਟ ਹੋ ਹੀ ਚੁੱਕਿਆ ਹੋਮ ਡਿਪਾਰਟਮੈਂਟ ਦੇ ਵੱਲੋਂ। ਇੱਥੇ ਦੱਸ ਦਈਏ ਕਿ ਬੀਤੇ ਦਿਨਾਂ ਦੇ ਵਿੱਚ ਜੋ amritpal singh ਉਹਨਾਂ ਦੇ ਸਾਥੀ ਨੇ, 9 ਸਾਥੀ ਨੇ, ਉਹਨਾਂ ਦੇ ਉੱਤੋਂ NSA ਹਟਾਇਆ ਗਿਆ। ਉਹ NSA ਹਟਾਉਣ ਤੋਂ ਬਾਅਦ ਉਹਨਾਂ ਨੂੰ ਪੰਜਾਬ ਲਿਆਂਦਾ ਗਿਆ ਤੇ ਉਹਨਾਂ ਦੇ ਉੱਤੇ ਜਿਹੜਾ ਅਜਨਾਲਾ ਪੁਲਿਸ ਦੇ ਉੱਤੇ ਹਮਲਾ, ਥਾਣੇ ਦੇ ਉੱਤੇ ਹਮਲਾ ਕਰਨ ਵਾਲਾ ਕੇਸ ਹੈ ਉਹ ਚੱਲਿਆ। ਉਹਨਾਂ ਦੇ ਵਿੱਚ ਜਿਹੜੇ ਉਹਨਾਂ ਦੇ ਕੀ ਅਲਾਏ ਨੇ, ਪੱਪਲਪ੍ਰੀਤ ਸਿੰਘ, ਉਹਨਾਂ ਨੂੰ ਵੀ ਬੀਤੇ ਦਿਨਾਂ ਦੇ ਵਿੱਚ ਲਿਆਂਦਾ ਗਿਆ ਤੇ ਉਹਨਾਂ ਦਾ ਹਾਲੇ ਪੁਲਿਸ ਰਿਮਾਂਡ ਚੱਲ ਰਿਹਾ। ਤਾਂ ਇਸ ਦੇ ਵਿੱਚ ਕਿਆਸ ਅਰਾਈਆਂ ਲੱਗ ਰਹੀਆਂ ਸੀ ਕਿ amritpal singh ਉਹਨਾਂ ਦੇ ਉੱਤੇ ਕੀ NSA ਲੱਗੇਗਾ, ਵਧੇਗਾ ਜਾਂ ਹਟਾ ਕੇ ਉਹਨਾਂ ਨੂੰ ਵੀ ਪੰਜਾਬ ਲੈ ਕੇ ਆਂਦਾ ਜਾਊਗਾ। ਪਰ ਜੋ ਇਹ ਗੱਲ ਰਿਪੋਰਟਾਂ ਦੇ ਆਧਾਰ ਤੇ ਕਹੀ ਜਾ ਰਹੀ ਹੈ, ਜੋ ਇੰਡੀਅਨ ਐਕਸਪ੍ਰੈਸ ਨੇ ਵੀ ਛਾਪੀ ਹੈ ਜਾਂ ਦਾ ਟ੍ਰਿਬਿਊਨ ਨੇ ਵੀ, ਤਾਂ ਉਸ ਦੇ ਵਿੱਚ ਇਹ ਕਿਹਾ ਜਾ ਰਿਹਾ ਕਿ amritpal singh ਉਹਨਾਂ ਦੇ ਖਿਲਾਫ NSA ਜਿਹੜੀ ਹੈ 1 ਸਾਲ ਦੇ ਲਈ ਹੋਰ ਵਧਾ ਦਿੱਤੀ ਗਈ ਹੈ। ਤੇ ਇਸ ਦੇ ਵਿੱਚ ਜੋ ਆਧਾਰ ਦਿੱਤਾ ਗਿਆ ਉਹ ਇਹ ਦਿੱਤਾ ਗਿਆ ਕਿ ਅੰਮ੍ਰਿਤਸਰ ਦੇ ਜਿਹੜੇ ਡਿਸਟ੍ਰਿਕਟ ਮੈਜਿਸਟ੍ਰੇਟ ਨੇ ਉਹਨਾਂ ਦੇ ਵੱਲੋਂ ਇਹ ਰੈਕਮੈਂਡੇਸ਼ਨ ਕੀਤੀ ਗਈ ਹੈ ਜਿਹੜੇ ਪੰਜਾਬ ਦਾ ਹੋਮ ਡਿਪਾਰਟਮੈਂਟ ਹੈ ਉਹਨੂੰ, ਤੇ ਜਿਹੜਾ ਹੋਮ ਡਿਪਾਰਟਮੈਂਟ ਹੈ ਜਾਂ ਜਿਹੜੇ ਮੈਜਿਸਟ੍ਰੇਟ ਨੇ ਉਹਨਾਂ ਦੇ ਕੋਲੇ ਇਨਪੁਟ ਜਿਹੜਾ ਇੰਟੈਲੀਜੈਂਸ ਜਿਹੜੀਆਂ ਏਜੰਸੀਜ਼ ਨੇ ਉਹਨਾਂ ਨੇ ਦਿੱਤੀ ਹੈ ਕਿ amritpal singh ਉਹਨਾਂ ਦੇ ਖਿਲਾਫ ਇੱਕ ਐਕਸਟਰਾ ਐਵੀਡੈਂਸ ਹੈ ਕਿ ਜੇ ਉਹ amritpal singh ਬਾਹਰ ਆਉਂਦੇ ਨੇ ਤਾਂ ਉਹਨਾਂ ਦੇ ਬਾਹਰ ਆਉਣ ਦੇ ਨਾਲ ਲਾਅ ਐਂਡ ਆਰਡਰ ਦਾ ਮਸਲਾ ਬਣ ਸਕਦਾ। ਤੋ ਇਹ ਇੱਕ ਕਿਹਾ ਜਾ ਰਿਹਾ ਕਿ ਇੰਟੈਲੀਜੈਂਸ ਏਜੰਸੀਜ਼ ਦੀ ਇਨਪੁਟ ਹੈ, ਉਹਦੇ ਆਧਾਰ ਤੇ ਰੈਕਮੈਂਡੇਸ਼ਨ ਜਿਹੜੀ ਅੰਮ੍ਰਿਤਸਰ ਦੇ ਮੈਜਿਸਟ੍ਰੇਟ ਦੇ ਵੱਲੋਂ ਸਟੇਟ ਹੋਮ ਡਿਪਾਰਟਮੈਂਟ ਨੂੰ ਕੀਤੀ ਗਈ ਹੈ ਤੇ ਹੁਣ ਸਟੇਟ ਹੋਮ ਡਿਪਾਰਟਮੈਂਟ ਨੇ ਲਗਭਗ ਇਹ ਜਿਹੜਾ ਹੈਗਾ ਆ ਇਹ ਐਕਸਟੈਂਸ਼ਨ ਨੂੰ ਅਪਰੂਵ ਕਰ ਦਿੱਤਾ। ਪਰ ਇਸ ਦਾ ਪੋਲੀਟੀਕਲ ਮੀਨਿੰਗ ਕੀ ਹੈ? ਅਪ੍ਰੈਲ 2023 ਦੇ ਵਿੱਚ ਜਦੋਂ amritpal ਤੇ ਉਹਨਾਂ ਦੇ ਸਾਥੀਆਂ ਤੇ ਕ੍ਰੈਕਡਾਊਨ ਕੀਤਾ ਗਿਆ ਸੀ ਫਰਵਰੀ ਦੇ ਵਿੱਚ, ਫਿਰ ਉਹਨਾਂ ਨੂੰ ਫੜਿਆ ਗਿਆ ਅਪ੍ਰੈਲ ਦੇ ਵਿੱਚ 2023 ਤੋਂ, ਉਸ ਤੋਂ ਹੀ ਲਗਾਤਾਰ ਇਹਨਾਂ ਦਾ ਕ੍ਰਿਟਿਸਿਜ਼ਮ ਚੱਲ ਰਿਹਾ ਹੈ ਭਗਵੰਤ ਮਾਨ ਦਾ ਇਸ ਮਸਲੇ ਦੇ ਉੱਤੇ। ਤੇ ਹੁਣ ਜਿਹੜਾ ਹੈਗਾ ਇਹਦੀ ਪੋਲੀਟੀਕਲ ਕਾਸਟ ਜਿਹੜੀ ਹੈ ਉਹ ਇਹਨਾਂ ਨੂੰ ਦੇਣੀ ਪੈ ਸਕਦੀ ਹੈ, ਕਿਉਂਕਿ amritpal ਦੇ ਲਈ ਜਿਸ ਰਿਕਾਰਡ ਮਾਰਜਨ ਦੇ ਨਾਲ ਉਹ ਅਪ੍ਰੈਲ 2024 ਦੀਆਂ ਲੋਕ ਸਭਾ ਚੋਣਾਂ ਦੇ ਵਿੱਚ ਜਿੱਤੇ ਸੀ, ਉਸ ਤੋਂ ਬਾਅਦ ਉਹ ਐਮਪੀ ਬਣੇ ਨੇ, ਉਸ ਤੋਂ ਬਾਅਦ ਵੀ ਜਿਸ ਢੰਗ ਦੇ ਨਾਲ ਉਹਨੂੰ ਸਹੁੰ ਚੁਕਾਈ ਗਈ ਹੈ, ਕਿਸੇ ਨੂੰ ਮਿਲਣ ਨਹੀਂ ਦਿੱਤਾ ਗਿਆ ਤੇ ਲਗਾਤਾਰ ਹੀ ਉਹਨਾਂ ਨੂੰ ਜਿਹੜੀ ਉਹਨਾਂ ਦੀ ਐਮਪੀਸ਼ਿਪ ਦੇ ਬਾਵਜੂਦ ਵੀ ਉਹਨਾਂ ਨੂੰ NSA ਦੇ ਅੰਡਰ dibrugarh ਦੇ ਵਿੱਚ ਰੱਖਿਆ ਜਾ ਰਿਹਾ। ਤਾਂ ਇਹ ਸਾਰੇ ਨੂੰ ਜਦੋਂ ਆਪਾਂ ਦੇਖਦੇ ਹਾਂ ਤਾਂ ਇਹ ਸਮਝ ਆਉਂਦਾ ਹੈ ਕਿ ਇਹਦੀ ਪੋਲੀਟੀਕਲ ਕਾਸਟ ਹੋਰ ਸਟੇਟ ਗਵਰਨਮੈਂਟ ਨੂੰ ਉਤਾਰਨੀ ਪੈ ਸਕਦੀ ਹੈ। ਲਗਾਤਾਰ ਸਟੇਟ ਗਵਰਨਮੈਂਟ ਤੇ ਇਲਜ਼ਾਮ ਲੱਗ ਰਿਹਾ ਕਿ ਜਿਹੜਾ ਸੈਂਟਰਲ ਦਾ ਹੋਮ ਮਿਨਿਸਟਰੀ ਹੈ, ਉਹਨਾਂ ਦੇ ਡਾਇਰੈਕਟ ਇਸ਼ਾਰਿਆਂ ਦੇ ਉੱਤੇ ਜਾਂ ਉਹਨਾਂ ਦੇ ਅਸਰ ਦੇ ਥੱਲੇ ਜਿਹੜਾ ਹੈ ਸੀਐਮ ਆਫਿਸ ਕੰਮ ਕਰ ਰਿਹਾ ਜਾਂ ਸਟੇਟ ਦਾ ਹੋਮ ਡਿਪਾਰਟਮੈਂਟ ਕੰਮ ਕਰ ਰਿਹਾ, ਤੇ ਹੁਣ ਇਸ ਐਕਸਟੈਂਸ਼ਨ ਦੇ ਨਾਲ ਜਿਹੜਾ ਉਹ ਇਲਜ਼ਾਮ ਹੈ, ਉਸ ਨੂੰ ਹੋਰ ਜ਼ਿਆਦਾ ਬਲ ਮਿਲੇਗਾ। ਹਲੇ ਪੰਜਾਬ ਪੁਲਿਸ ਨੇ ਆਫੀਸ਼ੀਅਲੀ ਆਪਣੇ ਕਿਸੇ ਟਵਿੱਟਰ ਹੈਂਡਲ ਤੇ ਜਾਂ ਕਿਸੇ ਪੇਜ ਤੇ ਇਸ ਦੀ ਜਾਣਕਾਰੀ ਨਹੀਂ ਦਿੱਤੀ ਹੈ, ਪਰ ਸਾਰੇ ਵੱਡੇ ਅਖਬਾਰੀ ਅਦਾਰਿਆਂ ਦੇ ਵਿੱਚ ਇਸ ਚੀਜ਼ ਆ ਗਈ ਹੈ। ਤੇ ਜਦੋਂ ਹੁਣ ਇੱਕ ਸਾਲ ਦਾ ਐਕਸਟੈਂਸ਼ਨ ਕੀਤਾ ਜਾ ਰਿਹਾ ਹੈ amritpal singh ਦਾ, ਤਾਂ ਇਸ ਦਾ ਸਿਆਸੀ ਮਾਇਨਾ ਕੀ ਹੈ ਪੰਜਾਬ ਲਈ, ਪੰਜਾਬ ਦੇ ਯੂਥ ਲਈ? ਤੇ ਇੱਥੇ ਦੱਸ ਦਈਏ ਕਿ ਪਿਛਲੇ ਸਾਲ ਦੇ ਵਿੱਚ ਇੱਕ ਗੁਰਪ੍ਰੀਤ ਸਿੰਘ ਹਰੀਨੌ ਦਾ ਜਿਹੜਾ ਕਤਲ ਕੇਸ ਹੈ, ਉਸ ਮਾਮਲੇ ਦੇ ਵਿੱਚ ਵੀ amritpal singh ਨੂੰ ਨਾਮਜ਼ਦ ਕੀਤਾ ਗਿਆ। ਹਰੀਨੌ ਫਰੀਦਕੋਟ ਜ਼ਿਲ੍ਹੇ ਦਾ ਪਿੰਡ ਹੈ, ਜਿੱਥੇ ਕਿ ਉਹਨਾਂ ਨੂੰ ਇੱਕ ਟਾਰਗੇਟਡ ਕਿਲਿੰਗ ਦੇ ਵਿੱਚ ਮਾਰ ਦਿੱਤਾ ਗਿਆ ਸੀ ਤੇ ਉਹਦਾ ਇਲਜ਼ਾਮ amritpal singh ਤੇ ਉਹਨਾਂ ਦੇ ਸਾਥੀਆਂ ਤੇ ਲਾਇਆ ਗਿਆ। ਤਾਂ ਇਸ ਦੇ ਨਾਲ ਹੀ ਉਹਨਾਂ ਦੇ ਉੱਤੇ 12 FIR ਜਿਹੜੀਆਂ ਨੇ ਦਰਜ ਨੇ ਤੇ ਉਸ ਦਾ ਹਵਾਲਾ ਦਿੱਤਾ ਗਿਆ ਸਰਕਾਰ ਦੇ ਵੱਲੋਂ। ਪਰ ਇਹ ਸਵਾਲਾਂ ਦਾ ਸਵਾਲ ਇਹ ਹੈ ਕਿ ਜੇ ਇਹ ਜਿਹੜੇ 9 ਬੰਦੇ ਦੂਸਰੇ ਨੇ ਉਹਨਾਂ ਨੂੰ ਲਿਆਂਦਾ ਜਾ ਸਕਦਾ, ਤਾਂ ਫਿਰ ਕਿਸ ਆਧਾਰ ਤੇ ਉਹਨਾਂ ਨੂੰ ਰੱਖਿਆ ਜਾ ਰਿਹਾ? ਤੇ ਫਿਰ ਜੇ ਰੱਖਣਾ ਵੀ ਹੈ ਤੇ ਫਿਰ ਪੰਜਾਬ ਤੋਂ ਬਾਹਰ ਕਿਉਂ ਰੱਖ ਰਹੇ ਨੇ, ਘੱਟੋ ਘੱਟ ਪੰਜਾਬ ਦੇ ਵਿੱਚ ਕਿਉਂ ਨਹੀਂ ਸ਼ਿਫਟ ਕੀਤਾ ਜਾ ਰਿਹਾ? ਇਹ ਸਵਾਲ ਹੈ। ਜੇ ਇੱਕ ਸਿਟਿੰਗ ਐਮਪੀ ਦੀ ਜਿਹੜੀ ਐਕਸਟੈਂਸ਼ਨ ਹੈ NSA ਦੀ, ਉਹ ਇਸ ਢੰਗ ਦੇ ਨਾਲ ਕੀਤੀ ਜਾ ਸਕਦੀ ਹੈ, ਤਾਂ ਇਹ ਸਵਾਲ ਫਿਰ ਇਹ ਹੈ ਕਿ ਜਿਹੜਾ ਆਮ ਬੰਦਾ, ਕੋਈ ਆਮ ਸਿਟੀਜ਼ਨ ਹੈ, ਉਸ ਦੇ ਨਾਲ ਕੀ ਹੋ ਸਕਦਾ? ਇਹ ਸਾਰੇ ਸਵਾਲ ਨੇ ਜਿਹੜੇ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜੋ ਸਟੇਟ ਗਵਰਨਮੈਂਟ ਦਾ ਇਹ ਫੈਸਲਾ ਹੈ ਉਸ ਦੇ ਬਾਰੇ ਕੀਤੇ ਜਾ ਸਕਦੇ ਨੇ। ਧੰਨਵਾਦ।